ਦੋਸਤੋ, ਕਲੈਕਟਰ ਸਾਹਿਬਾ ਆਪਦੀ ਗੱਡੀ ਲੈ ਕੇ ਕਿਤੇ ਜਾਣ ਲੱਗ ਰਹੀ ਸੀ ਤੇ ਨਾਲ ਉਸਦੇ ਗਾਰਡ ਵੀ ਸੀ। ਜਿਵੇਂ ਉਹ ਇੱਕ ਚੁਰਾਹੇ 'ਚ ਪਹੁੰਚਦੀ ਹੈ ਤਾਂ ਉੱਥੇ ਉਸ ਨੂੰ ਟ੍ਰੈਫਿਕ ਪੁਲਿਸ ਦਿਖਦੀ ਹੈ। ਟ੍ਰੈਫਿਕ ਪੁਲਿਸ ਦਾ ਇੱਕ ਸਿਪਾਹੀ ਜਿਵੇਂ ਉਸ ਨੂੰ ਦਿਖਦਾ ਹੈ ਤਾਂ ਉਹ ਡਰਾਈਵਰ ਨੂੰ ਗੱਡੀ ਰੋਕਣ ਵਾਸਤੇ ਕਹਿ ਦਿੰਦੀ ਹੈ ਤੇ ਆਪਦੇ ਗਾਰਡ ਨੂੰ ਭੇਜਦੀ ਹੈ ਕਿ ਜਾ ਕੇ ਉਸ ਟ੍ਰੈਫਿਕ ਪੁਲਿਸ ਦੇ ਸਿਪਾਹੀ ਨੂੰ ਮੇਰੇ ਕੋਲ ਬੁਲਾ ਕੇ ਲਿਆ। ਜਿਵੇਂ ਟ੍ਰੈਫਿਕ ਪੁਲਿਸ ਦੇ ਸਿਪਾਹੀ ਨੂੰ ਇਹ ਪਤਾ ਲੱਗਦਾ ਹੈ ਕਿ ਉਸ ਨੂੰ ਕਲੈਕਟਰ ਸਾਹਿਬਾ ਬੁਲਾਉਣ ਲੱਗ ਰਹੀ ਹੈ ਤਾਂ ਉਹ ਇੱਕਦਮ ਉਹ ਡਰ ਜਾਂਦਾ ਹੈ ਕਿ ਕਲੈਕਟਰ ਸਾਹਿਬਾ ਨੂੰ ਉਸ ਨਾਲ ਕੀ ਕੰਮ ਆ ਗਿਆ, ਉਸ ਕੋਲੇ ਕੋਈ ਗਲਤੀ ਤਾਂ ਨਹੀਂ ਹੋ ਗਈ। ਤਾਂ ਕਰਕੇ ਉਹ ਡਰਦਾ ਡਰਦਾ ਜਿਵੇਂ ਕਲੈਕਟਰ ਸਾਹਿਬਾ ਕੋਲੇ ਜਾਂਦਾ ਹੈ ਤਾਂ ਕਲੈਕਟਰ ਸਾਹਿਬਾ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਜਾਂਦਾ ਹੈ। ਤਾਂ ਦੋਸਤੋ, ਕੌਣ ਸੀ ਕਲੈਕਟਰ ਸਾਹਿਬਾ ਤੇ ਉਹ ਪੁਲਿਸ ਵਾਲਾ ਕਿਉਂ ਹੈਰਾਨ ਰਹਿ ਗਿਆ ਸੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਪੰਜਾਬ ਦੇ ਪਟਿਆਲਾ ਜ਼ਿਲ੍ਹੇ 'ਚ ਰਤਨ ਨਾਂ ਦਾ ਇੱਕ ਮੁੰਡਾ ਰਹਿੰਦਾ ਸੀ। ਰਤਨ ਪੁਲਿਸ 'ਚ ਲੱਗਿਆ ਹੋਇਆ ਸੀ ਤੇ ਉਸ ਦੀ ਡਿਊਟੀ ਟ੍ਰੈਫਿਕ ਪੁਲਿਸ 'ਚ ਸੀ। ਐਸੇ ਤਰ੍ਹਾਂ ਰਤਨ ਦੀ ਉਮਰ ਵਿਆਹ ਵਾਲੀ ਹੋ ਗਈ ਸੀ ਤਾਂ ਉਸ ਦਾ ਬਾਪੂ ਕਹਿੰਦਾ ਹੈ ਕਿ ਪੁੱਤ, ਤੇਰਾ ਕਿਉਂ ਨਾ ਵਿਆਹ ਕਰ ਦਈਏ। ਤਾਂ ਫਿਰ ਰਤਨ ਆਪਦੇ ਬਾਪੂ ਨੂੰ ਵਿਆਹ ਕਰਨ ਵਾਸਤੇ ਹਾਂ ਕਰ ਦਿੰਦਾ ਹੈ। ਐਸੇ ਤਰ੍ਹਾਂ ਉਸ ਦਾ ਬਾਪੂ ਉਸ ਵਾਸਤੇ ਇੱਕ ਕੁੜੀ ਲੱਭਦਾ ਹੈ ਜਿਹਦਾ ਨਾਂ ਸੀ ਕਵਿਤਾ। ਐਸੇ ਤਰ੍ਹਾਂ ਦੋਵੇਂ ਪਰਿਵਾਰਾਂ 'ਚ ਗੱਲ ਹੁੰਦੀ ਹੈ ਤੇ ਦੋਵਾਂ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ। ਫਿਰ ਥੋੜੇ ਦਿਨਾਂ ਬਾਅਦ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਹੁਣ ਕਵਿਤਾ ਵਿਆਹ ਕੇ ਰਤਨ ਕੋਲ ਆ ਗਈ ਸੀ। ਕਵਿਤਾ ਇੱਕ ਸੰਸਕਾਰੀ ਕੁੜੀ ਸੀ। ਉਹ ਆਪਦੀ ਸੱਸ ਸਹੁਰੇ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ, ਆਪਦੇ ਪਤੀ ਦਾ ਵੀ ਹਰ ਕਹਿਣਾ ਮੰਨਦੀ ਸੀ। ਐਸੇ ਤਰ੍ਹਾਂ ਸਾਰਾ ਪਰਿਵਾਰ ਬੜੀ ਹਸੀ ਖੁਸ਼ੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਇੱਕ ਦਿਨ ਕਵਿਤਾ ਦਾ ਪਤੀ ਰਤਨ ਘਰੇ ਆਂਦਾ ਹੈ, ਕਿਉਂਕਿ ਪੁਲਿਸ ਡਿਪਾਰਟਮੈਂਟ 'ਚ ਇੱਕ ਭਰਤੀ ਖੁੱਲੀ ਸੀ। ਉਸ ਭਰਤੀ ਵਾਸਤੇ ਉਹ ਸੋਚਦਾ ਹੈ ਕਿ ਕਿਉਂ ਨਾ ਆਪਦੀ ਘਰਵਾਲੀ ਨੂੰ ਮੈਂ ਪੁਲਿਸ ਡਿਪਾਰਟਮੈਂਟ 'ਚ ਲਾ ਦੇਵਾਂ। ਤਾਂ ਕਰਕੇ ਉਹ ਕਵਿਤਾ ਨੂੰ ਕਹਿੰਦਾ ਹੈ ਕਿ ਛੇਤੀ ਛੇਤੀ ਤੇਰੇ ਡਾਕੂਮੈਂਟ ਦੇ, ਇੱਕ ਭਰਤੀ ਖੁੱਲੀ ਹੈ, ਆਪਾਂ ਉਸ ਭਰਤੀ ਦਾ ਫਾਰਮ ਭਰਦੇ ਹਾਂ। ਤਾਂ ਫਿਰ ਜਿਵੇਂ ਗੱਲ ਕਵਿਤਾ ਨੇ ਸੁਣੀ ਸੀ ਤਾਂ ਇੱਕਦਮ ਉਹ ਹੈਰਾਨ ਰਹਿ ਜਾਂਦੀ ਹੈ ਤੇ ਇੱਕਦਮ ਉਹ ਚੁੱਪ ਕਰ ਜਾਂਦੀ ਹੈ। ਤਾਂ ਫਿਰ ਉਸਦਾ ਪਤੀ ਉਸ ਨੂੰ ਦੁਬਾਰੇ ਕਹਿੰਦਾ ਹੈ, ਤਾਂ ਫਿਰ ਅੱਗੋਂ ਕਵਿਤਾ ਹੌਲੀ ਜਿਹੀ ਦੇ ਨਹੀਂ ਕਹਿੰਦੀ ਹੈ ਕਿ ਮੇਰੇ ਕੋਲੇ ਬਹੁਤ ਵੱਡੀ ਭੁੱਲ ਹੋ ਗਈ, ਮੇਰੇ ਕੋਲੇ ਗਲਤੀ ਹੋ ਗਈ, ਇਸ ਗਲਤੀ ਕਰਕੇ ਮੈਨੂੰ ਮਾਫ ਕਰ ਦਿਓ। ਤਾਂ ਫਿਰ ਅੱਗੋਂ ਰਤਨ ਕਹਿੰਦਾ ਹੈ ਕਿ ਕੀ ਗੱਲ ਹੈ, ਤੂੰ ਮੈਨੂੰ ਸਾਫ਼-ਸਾਫ਼ ਗੱਲ ਦੱਸ, ਤੇਰੇ ਕੋਲ ਕਿਹੜੀ ਗਲਤੀ ਹੋ ਗਈ? ਤਾਂ ਫਿਰ ਕਵਿਤਾ ਦੱਸਦੀ ਹੈ ਕਿ ਮੈਂ 9ਵੀਂ ਫੇਲ ਹਾਂ ਤੇ ਮੈਂ ਤੇਰੇ ਤੋਂ ਇਹ ਗੱਲ ਲੁਕੋਈ ਹੈ, ਮੇਰੇ ਮਾਪਿਓ ਨੇ ਤੇਰੇ ਮਾਪਿਓ ਅੱਗੇ ਇਹ ਸਾਰੀ ਗੱਲ ਖੋਲ ਦਿੱਤੀ ਸੀ। ਹੁਣ ਜਿਵੇਂ ਰਤਨ ਨੇ ਇਹ ਗੱਲ ਸੁਣੀ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਸੀ ਤੇ ਉਹ ਕਹਿੰਦਾ ਹੈ ਕਿ ਤੁਸੀਂ ਆ ਮੇਰੇ ਤੋਂ ਗੱਲ ਲੁਕੋਈ ਆ, ਤੁਸੀਂ ਚੰਗਾ ਨਹੀਂ ਕੀਤਾ। ਤੂੰ ਅਨਪੜ੍ਹ ਗਵਾਰ ਤੇ ਪੇਂਡੂ ਕੁੜੀ ਮੇਰੇ ਪੜ੍ਹੇ ਲਿਖੇ ਮੁੰਡੇ ਦੇ ਪੱਲੇ ਪੈ ਗਈ, ਹੁਣ ਮੈਨੂੰ ਆਹ ਗੱਲ ਜਮਾ ਪਸੰਦ ਨਹੀਂ ਹੈ। ਇੰਨਾ ਕਹਿ ਕੇ ਰਤਨ ਨਾਰਾਜ਼ ਹੋ ਕੇ ਘਰੋਂ ਲੰਘ ਜਾਂਦਾ ਹੈ। ਜਿਵੇਂ ਹੀ ਰਤਨ ਆਪਦੀ ਘਰਵਾਲੀ ਨੂੰ ਇਹ ਸਭ ਕਹਿ ਰਿਹਾ ਸੀ ਤਾਂ ਰਤਨ ਦੇ ਮਾਪਿਓ ਉਸ ਕੋਲੇ ਆ ਜਾਂਦੇ ਨੇ ਤੇ ਉਹ ਰਤਨ ਨੂੰ ਸਮਝਾਉਂਦੇ ਨੇ ਕਿ ਪੁੱਤ, ਇਹ ਕੁੜੀ ਸੰਸਕਾਰੀ ਸੀ, ਇਹ ਸਾਡੀ ਬਹੁਤ ਜ਼ਿਆਦਾ ਸੇਵਾ ਕਰਦੀ ਹੈ, ਸਾਡਾ ਬਹੁਤ ਜ਼ਿਆਦਾ ਖਿਆਲ ਰੱਖਦੀ ਹੈ ਤੇ ਤੇਰੀ ਵੀ ਹਰ ਗੱਲ ਮੰਨਦੀ ਹੈ, ਤਾਂ ਕਰਕੇ ਅਸੀਂ ਇਸ ਕੁੜੀ ਨਾਲ ਤੇਰਾ ਵਿਆਹ ਕਰਨਾ ਚਾਹੁੰਦੇ ਸੀ। ਜੇ ਕੋਈ ਪੜ੍ਹੀ ਲਿਖੀ, ਜ਼ਿਆਦਾ ਪੜ੍ਹੀ ਲਿਖੀ ਕੁੜੀ ਆ ਜਾਂਦੀ ਤੇ ਉਹਨੇ ਸਾਡੀ ਸੇਵਾ ਨਹੀਂ ਕਰਨੀ ਸੀ ਤੇ ਨਾ ਹੀ ਉਹਨੇ ਤੇਰਾ ਕਹਿਣਾ ਮੰਨਣਾ ਸੀ। ਇਹ ਗੱਲ ਕਹਿ ਕੇ ਰਤਨ ਦੇ ਮਾਪਿਓ ਰਤਨ ਨੂੰ ਬਹੁਤ ਜ਼ਿਆਦਾ ਸਮਝਾਉਂਦੇ ਨੇ, ਪਰ ਰਤਨ ਸਮਝਣ ਨੂੰ ਤਿਆਰ ਨਹੀਂ ਸੀ, ਤਾਂ ਉਹ ਗੁੱਸੇ ਹੋ ਕੇ ਬਾਹਰ ਚਲਾ ਜਾਂਦਾ ਹੈ। ਇਸੇ ਤਰ੍ਹਾਂ ਰਤਨ ਦੇ ਮਾਪਿਓ ਕਵਿਤਾ ਨੂੰ ਕਹਿੰਦੇ ਨੇ ਕਿ ਪੁੱਤ, ਫਿਕਰ ਨਾ ਕਰ, ਇਹ 2-3 ਦਿਨ ਐਵੇਂ ਗੁੱਸੇ ਰਹੇਗਾ, ਉਸ ਤੋਂ ਬਾਅਦ ਇਹ ਠੀਕ ਹੋ ਜਾਏਗਾ, ਇਹ ਤਾਂ ਇਹਦੀ ਆਦਤ ਹੈ। ਤਾਂ ਫਿਰ ਅੱਗੋਂ ਕਵਿਤਾ ਚੁੱਪ ਕਰ ਜਾਂਦੀ ਹੈ। ਐਸੇ ਤਰ੍ਹਾਂ ਦਿਨ ਲੰਘਣ ਲੱਗ ਜਾਂਦੇ ਨੇ। ਰਤਨ ਘਰੇ ਆਉਂਦਾ ਹੈ ਤੇ ਹੁਣ ਰਤਨ ਆਪਦੀ ਘਰ ਵਾਲੀ ਤੋਂ ਜ਼ਿਆਦਾਤਰ ਨਾਰਾਜ਼ ਰਹਿੰਦਾ ਸੀ ਤੇ ਉਹਦੇ ਨਾਲ ਲੜਦਾ ਰਹਿੰਦਾ ਸੀ। ਗੱਲ-ਗੱਲ ਤੇ ਉਹਦੇ ਨਾਲ ਲੜਦਾ ਸੀ ਤੇ ਗੱਲ-ਗੱਲ ਤੇ ਉਸ ਨੂੰ ਤਾਨੇ ਮਿਹਣੇ ਮਾਰਦਾ ਸੀ ਕਿ ਪੇਂਡੂ ਹੈ ਤੂੰ, ਗਵਾਰ ਹੈ ਤੂੰ, ਅਨਪੜ੍ਹ ਹੈ ਤੂੰ, ਪੜ੍ਹੀ ਲਿਖੀ ਨਹੀਂ, ਤੁਸੀਂ ਮੇਰੇ ਨਾਲ ਧੋਖਾ ਕੀਤਾ ਹੈ, ਤੁਸੀਂ ਇਹ ਚੰਗਾ ਨਹੀਂ ਕੀਤਾ। ਐਸੇ ਤਰ੍ਹਾਂ ਉਹ ਕਵਿਤਾ ਨੂੰ ਤਾਨੇ ਮਿਹਣੇ ਮਾਰਦਾ ਰਹਿੰਦਾ ਸੀ ਤੇ ਕਵਿਤਾ ਨਾਲ ਲੜਦਾ ਰਹਿੰਦਾ ਸੀ। ਕਵਿਤਾ ਆਪਦੇ ਪਤੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਸ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ, ਪਰ ਰਤਨ ਇਹ ਚੀਜ਼ਾਂ ਨਹੀਂ ਸਮਝਦਾ ਸੀ। ਐਸੇ ਤਰ੍ਹਾਂ ਦਿਨ ਲੰਘਦੇ ਰਹਿੰਦੇ ਨੇ। ਇੱਕ ਦਿਨ ਰਤਨ ਬਹੁਤ ਜ਼ਿਆਦਾ ਲੜ ਪੈਂਦਾ ਹੈ ਤੇ ਉਹ ਕਵਿਤਾ ਤੇ ਹੱਥ ਚੱਕ ਦਿੰਦਾ ਹੈ, ਕਵਿਤਾ ਨੂੰ ਬਹੁਤ ਜ਼ਿਆਦਾ ਕੁੱਟਦਾ ਹੈ। ਕਵਿਤਾ ਕੋਲੇ ਇਹ ਸਭ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਤਾਂ ਉਹ ਰੁੱਸ ਕੇ ਆਪਦੇ ਪੇਕੇ ਚਲੀ ਜਾਂਦੀ ਹੈ। ਹੁਣ ਜਿਵੇਂ ਉਹ ਆਪਦੇ ਪੇਕੇ ਗਈ ਸੀ, ਉਸ ਨੂੰ ਲੱਗਿਆ ਸੀ ਕਿ ਰਤਨ ਉਸ ਨੂੰ ਮਨਾਉਣ ਆਵੇਗਾ, ਉਸ ਨੂੰ ਫੋਨ ਕਰੇਗਾ, ਪਰ ਉਸਦੇ ਪਤੀ ਨੇ ਉਸ ਨੂੰ ਨਾ ਤਾਂ ਫੋਨ ਕੀਤਾ ਸੀ ਤੇ ਨਾ ਹੀ ਉਹ ਮਨਾਉਣ ਆਇਆ ਸੀ। ਰਤਨ ਇਹ ਸੋਚਦਾ ਸੀ ਕਿ ਚਲੋ ਪਿੱਛਾ ਛੜੀ ਜਾ, ਮੈਨੂੰ ਅਨਪੜ੍ਹ ਘਰਵਾਲੀ ਨਹੀਂ ਚਾਹੀਦੀ ਸੀ। ਐਸੇ ਤਰ੍ਹਾਂ ਰਤਨ ਕੋਰਟ 'ਚ ਜਾਂਦਾ ਹੈ ਤੇ ਤਲਾਕ ਲੈਣ ਦਾ ਸੋਚ ਲੈਂਦਾ ਹੈ। ਤਾਂ ਫਿਰ ਉਹ ਤਲਾਕ ਦੇ ਕਾਗਜ਼ਾਤ ਕਵਿਤਾ ਦੇ ਘਰੇ ਭੇਜਦਾ ਹੈ। ਕਵਿਤਾ ਨੂੰ ਜਿਵੇਂ ਤਲਾਕ ਦੇ ਕਾਗਜ਼ ਮਿਲੇ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਉਹ ਸੋਚਦੀ ਹੈ ਕਿ ਮੇਰਾ ਸਿਰਫ ਇੰਨਾ ਕੁ ਕਸੂਰ ਹੈ ਕਿ ਮੈਂ ਥੋੜ੍ਹੀ ਜ਼ਿਆਦਾ ਪੜ੍ਹੀ ਲਿਖੀ ਹੈ ਨਹੀਂ, ਤਾਂ ਕਰਕੇ ਮੇਰਾ ਪਤੀ ਮੈਨੂੰ ਤਲਾਕ ਦੇਣ ਲੱਗ ਰਿਹਾ ਹੈ। ਹੁਣ ਉਸ ਨੂੰ ਆਪਦੇ ਪਤੀ ਨਾਲ ਬਹੁਤ ਜ਼ਿਆਦਾ ਪਿਆਰ ਸੀ, ਉਹ ਉਸ ਨਾਲ ਅਲੱਗ ਨਹੀਂ ਹੋਣਾ ਚਾਹੁੰਦੀ ਸੀ, ਪਰ ਰਤਨ ਮੰਨਣ ਨੂੰ ਤਿਆਰ ਨਹੀਂ ਸੀ। ਐਸੇ ਤਰ੍ਹਾਂ ਫਿਰ ਕਵਿਤਾ ਵੀ ਥੱਕ ਹਾਰ ਕੇ ਕਾਗਜ਼ਾਂ ਤੇ ਸਾਈਨ ਕਰ ਦਿੰਦੀ ਹੈ ਤੇ ਐਸੇ ਤਰ੍ਹਾਂ ਦੋਵਾਂ ਦਾ ਤਲਾਕ ਹੋ ਜਾਂਦਾ ਹੈ। ਹੁਣ ਕਵਿਤਾ ਆਪਦੇ ਮਾਪਿਓ ਦੇ ਘਰੇ ਰਹਿਣ ਲੱਗੀ ਸੀ ਤਾਂ ਫਿਰ ਉਸਦੇ ਮਾਪਿਓ ਥੋੜ੍ਹੇ ਦਿਨਾਂ ਬਾਅਦ ਕਹਿਣ ਲੱਗ ਜਾਂਦੇ ਨੇ ਕਿ ਪੁੱਤ, ਤੇਰਾ ਅਸੀਂ ਦੂਜਾ ਵਿਆਹ ਕਰ ਦਿੰਦੇ ਹਾਂ। ਤਾਂ ਫਿਰ ਕਵਿਤਾ ਕਹਿੰਦੀ ਹੈ ਕਿ ਜੇ ਤੁਸੀਂ ਹੁਣ ਮੇਰਾ ਦੂਜਾ ਵਿਆਹ ਕਰਤਾ, ਫਿਰ ਮੇਰੇ ਤੇ ਇਹ ਕਲੰਕ ਨਹੀਂ ਮਿਟਣਾ ਕਿ ਮੈਂ ਘੱਟ ਪੜ੍ਹੀ ਲਿਖੀ ਹਾਂ। ਹੁਣ ਪਹਿਲਾਂ ਮੈਂ ਇਸ ਕਲੰਕ ਨੂੰ ਮਿਟਾਵਾਂਗੀ, ਫਿਰ ਹੀ ਵਿਆਹ ਦੇ ਬਾਰੇ ਮੈਂ ਸੋਚਾਂਗੀ। ਤਾਂ ਫਿਰ ਉਸਦੇ ਮਾਪਿਓ ਪੁੱਛਦੇ ਨੇ ਕਿ ਪੁੱਤ, ਤੂੰ ਆਹ ਕਲੰਕ ਨੂੰ ਕਿਵੇਂ ਮਿਟਾਵੇਂਗੀ? ਤਾਂ ਫਿਰ ਕਵਿਤਾ ਕਹਿੰਦੀ ਹੈ ਕਿ ਮੈਂ ਹੁਣ ਅੱਗੇ ਪੜ੍ਹਾਂ ਲਿਖਾਂਗੀ ਤੇ ਪੜ੍ਹ ਲਿਖ ਕੇ ਵੱਡਾ ਅਫਸਰ ਬਣਾਂਗੀ। ਆਹ ਹੁਣ ਮੇਰਾ ਸੁਪਨਾ ਹੈ ਤੇ ਆਹੀ ਮੇਰੀ ਜ਼ਿੰਦਗੀ ਦਾ ਮੋਟਿਵ ਹੈ, ਹੁਣ ਇਸ ਤੋਂ ਬਗੈਰ ਮੈਂ ਕੁਝ ਵੀ ਨਹੀਂ ਕਰਨਾ। ਤਾਂ ਫਿਰ ਜਦੋਂ ਕਵਿਤਾ ਇੰਨੀ ਜ਼ਿਆਦਾ ਜਿੱਦ ਕਰਨ ਲੱਗੀ ਸੀ ਤੇ ਫਿਰ ਉਸਦੇ ਮਾਪਿਓ ਕਹਿੰਦੇ ਨੇ ਕਿ ਪੁੱਤ, ਤੂੰ ਜਿੰਨਾ ਮਰਜ਼ੀ ਪੜ੍ਹ ਲਿਖ ਲਾ, ਅਸੀਂ ਤੇਰਾ ਖਰਚਾ ਕਰਨ ਵਾਸਤੇ ਤਿਆਰ ਹਾਂ, ਕਿਉਂਕਿ ਉਹਨਾਂ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਤਾਂ ਕਵਿਤਾ ਦਾ ਬਾਪੂ ਕਵਿਤਾ ਨੂੰ ਪੂਰੀ ਸਪੋਰਟ ਕਰਨਾ ਚਾਹੁੰਦਾ ਸੀ। ਐਸੇ ਤਰ੍ਹਾਂ ਕਵਿਤਾ ਦੁਬਾਰੇ ਪੜ੍ਹਨਾ ਸ਼ੁਰੂ ਕਰ ਦਿੰਦੀ ਹੈ। ਹੁਣ ਉਹ ਕਈ ਸਾਲਾਂ ਬਾਅਦ ਦੁਬਾਰੇ ਪੜ੍ਹਨ ਲੱਗੀ ਸੀ, ਤਾਂ ਕਰਕੇ ਉਸ ਨੂੰ ਔਖਾ ਹੋ ਰਿਹਾ ਸੀ, ਪਰ ਉਸਨੇ ਠਾਣ ਲਿਆ ਸੀ ਕਿ ਉਹ ਵੱਡੀ ਅਫਸਰ ਬਣ ਕੇ ਹੀ ਰਹੇਗੀ। ਤਾਂ ਕਰਕੇ ਬਹੁਤ ਜ਼ਿਆਦਾ ਮਨ ਲਾ ਕੇ ਪੜ੍ਹਦੀ ਹੈ। ਐਸੇ ਤਰ੍ਹਾਂ ਉਹ 10ਵੀਂ ਕਰ ਲੈਂਦੀ ਹੈ ਤੇ 10ਵੀਂ ਕਰਨ ਤੋਂ ਬਾਅਦ ਉਹ ਪਲੱਸ 2 ਕਰ ਲੈਂਦੀ ਹੈ। ਪਲੱਸ 2 ਕਰਨ ਤੋਂ ਬਾਅਦ ਉਹ ਗ੍ਰੈਜੂਏਸ਼ਨ ਕਰ ਲੈਂਦੀ ਹੈ ਤੇ ਫਿਰ ਉਹ ਪਤਾ ਕਰਦੀ ਹੈ ਕਿ ਸਭ ਤੋਂ ਵੱਡੀ ਨੌਕਰੀ ਕਿਹੜੀ ਹੁੰਦੀ ਹੈ। ਤਾਂ ਉਸ ਨੂੰ ਜ਼ਿਲ੍ਹਾ ਕਲੈਕਟਰ ਬਾਰੇ ਪਤਾ ਲੱਗਦਾ ਹੈ, ਜਿਹੜੀ ਕਿ ਸਭ ਤੋਂ ਉੱਚੀ ਪੋਸਟ ਹੁੰਦੀ ਹੈ, ਸਾਰੇ ਲੋਕ ਉਸ ਦੇ ਥੱਲੇ ਕੰਮ ਕਰਦੇ ਨੇ। ਤਾਂ ਫਿਰ ਉਹ ਸੋਚਦੀ ਹੈ ਕਿ ਮੈਂ ਬਣਨਾ ਹੈ ਤਾਂ ਜ਼ਿਲ੍ਹਾ ਕਲੈਕਟਰ ਹੀ ਬਣਨਾ ਹੈ। ਤਾਂ ਫਿਰ ਉਹ UPSC ਦੀ ਤਿਆਰੀ ਕਰ ਦਿੰਦੀ ਹੈ। ਉਹ ਬੜੀ ਮਨ ਲਾ ਕੇ ਤੇ ਲਗਨ ਲਾ ਕੇ ਪੜ੍ਹਦੀ ਸੀ, ਸਾਰਾ ਦਿਨ ਹੀ ਪੜ੍ਹਾਈ ਕਰਦੀ ਰਹਿੰਦੀ ਸੀ। ਐਸੇ ਤਰ੍ਹਾਂ ਉਸ ਨੂੰ 2 ਸਾਲ ਲੰਘ ਜਾਂਦੇ ਨੇ। 2 ਸਾਲਾਂ ਬਾਅਦ ਉਹ UPSC ਦੇ ਐਗਜ਼ਾਮ ਦਿੰਦੀ ਹੈ ਤੇ ਉਸਨੇ UPSC ਦਾ ਐਗਜ਼ਾਮ ਕਲੀਅਰ ਕਰ ਲਿਆ ਸੀ। ਹੁਣ ਉਹ ਜ਼ਿਲ੍ਹਾ ਕਲੈਕਟਰ ਬਣ ਗਈ ਸੀ। ਤਾਂ ਫਿਰ ਉਸ ਦੀ ਟ੍ਰੇਨਿੰਗ ਹੁੰਦੀ ਹੈ। ਤਾਂ ਫਿਰ ਉਹ ਆਹ ਖੁਸ਼ਖਬਰੀ ਆਪਦੇ ਬਾਪੂ ਨੂੰ ਸੁਣਾਉਂਦੀ ਹੈ ਤੇ ਉਸ ਦਾ ਬਾਪੂ ਜਿਵੇਂ ਆਹ ਖੁਸ਼ਖਬਰੀ ਸੁਣਦਾ ਹੈ ਤੇ ਆਂਢੀ ਗੁਆਂਢੀ ਸਭ ਨੂੰ ਲੱਡੂ ਵੰਡਦਾ ਹੈ, ਕਿਉਂਕਿ ਆਂਢੀ ਗੁਆਂਢੀ ਸਭ ਕਹਿੰਦੇ ਹੁੰਦੇ ਸੀ, ਇਸ ਉਮਰ 'ਚ ਤੂੰ ਆਪਦੀ ਕੁੜੀ ਨੂੰ ਪੜ੍ਹਾਉਣ ਲੱਗ ਰਿਹਾ ਹੈ, ਤੂੰ ਮੂਰਖ ਹੈ। ਤਾਂ ਕਰਕੇ ਉਸ ਨੂੰ ਤਾਨੇ ਮਿਹਣੇ ਮਾਰਦੇ ਹੁੰਦੇ ਸੀ।
ਹੁਣ ਕਵਿਤਾ ਨੇ ਸਿੱਧ ਕਰਤਾ ਸੀ ਕਿ ਉਹ ਗਲਤ ਨਹੀਂ ਹੈ, ਉਸਨੇ ਪੜ੍ਹ ਕੇ ਬਹੁਤ ਵਧੀਆ ਕੰਮ ਕੀਤਾ ਹੈ। ਤਾਂ ਕਰਕੇ ਉਸਦਾ ਬਾਪੂ ਬਹੁਤ ਜ਼ਿਆਦਾ ਖੁਸ਼ ਸੀ। ਐਸੇ ਤਰ੍ਹਾਂ ਕਵਿਤਾ ਟ੍ਰੇਨਿੰਗ ਤੇ ਚਲੀ ਜਾਂਦੀ ਹੈ ਤੇ 2 ਸਾਲ ਦੀ ਟ੍ਰੇਨਿੰਗ ਪੂਰੀ ਕਰੇ ਤੋਂ ਬਾਅਦ ਉਸਦੀ ਇੱਕ ਜਗ੍ਹਾ ਪੋਸਟਿੰਗ ਹੋ ਜਾਂਦੀ ਹੈ। ਹੁਣ ਕਵਿਤਾ ਬੜੀ ਮਿਹਨਤ ਤੇ ਇਮਾਨਦਾਰੀ ਨਾਲ ਆਪਦੀ ਡਿਊਟੀ ਕਰਨ ਲੱਗੀ ਸੀ। ਤਾਂ ਇੱਕ ਦਿਨ ਉਹ ਕਿਸੇ ਮੀਟਿੰਗ ਵਾਸਤੇ ਕਿਤੇ ਜਾ ਰਹੀ ਸੀ, ਤਾਂ ਇੱਕ ਚੁਰਾਹੇ ਤੇ ਪਹੁੰਚਦੀ ਹੈ ਤਾਂ ਉਸ ਨੂੰ ਇੱਕ ਟ੍ਰੈਫਿਕ ਪੁਲਿਸ ਵਾਲਾ ਸਿਪਾਹੀ ਦਿਖਦਾ ਹੈ। ਤਾਂ ਫਿਰ ਉਹ ਆਪਦੇ ਗਾਰਡ ਨੂੰ ਭੇਜਦੀ ਹੈ ਕਿ ਉਸ ਸਿਪਾਹੀ ਨੂੰ ਬੁਲਾ ਕੇ ਲੈ ਕੇ ਆਓ। ਤਾਂ ਸਿਪਾਹੀ ਸੋਚਦਾ ਹੈ ਕਿ ਮੇਰੇ ਕੋਲ ਪਤਾ ਨਹੀਂ ਕਿਹੜੀ ਗਲਤੀ ਹੋ ਗਈ ਜਿਹੜੀ ਜ਼ਿਲ੍ਹਾ ਕਲੈਕਟਰ ਸਾਹਿਬਾ ਮੈਨੂੰ ਬੁਲਾਉਣ ਲੱਗ ਰਹੀ ਹੈ। ਉਹ ਡਰਦਾ ਡਰਦਾ ਜ਼ਿਲ੍ਹਾ ਕਲੈਕਟਰ ਸਾਹਿਬਾ ਕੋਲੇ ਆਉਂਦਾ ਹੈ। ਤਾਂ ਜਿਵੇਂ ਉਸਨੇ ਜ਼ਿਲ੍ਹਾ ਕਲੈਕਟਰ ਸਾਹਿਬਾ ਨੂੰ ਦੇਖਿਆ ਸੀ ਤਾਂ ਉਸਦੀ ਹੈਰਾਨੀ ਦਾ ਠਿਕਾਣਾ ਨਹੀਂ ਰਹਿੰਦਾ। ਉਹ ਬਹੁਤ ਜ਼ਿਆਦਾ ਹੈਰਾਨ ਸੀ। ਉਸਨੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਉਸਦੀ ਘਰਵਾਲੀ ਜ਼ਿਲ੍ਹਾ ਕਲੈਕਟਰ ਬਣ ਜਾਏਗੀ, ਕਿਉਂਕਿ ਉਹ ਟ੍ਰੈਫਿਕ ਪੁਲਿਸ ਵਾਲਾ ਕੋਈ ਹੋਰ ਨਹੀਂ ਸੀ, ਉਹ ਕਵਿਤਾ ਦਾ ਤਲਾਕਸ਼ੁਦਾ ਪਤੀ ਰਤਨ ਹੀ ਸੀ। ਤਾਂ ਫਿਰ ਉਹ ਰਤਨ ਨੂੰ ਕਹਿੰਦੀ ਹੈ ਕਿ ਕੱਲ ਮੈਨੂੰ ਮੇਰੇ ਆਫਿਸ 'ਚ ਇੰਨੇ ਵਜੇ ਆ ਕੇ ਮਿਲੋ। ਇੰਨਾ ਕਹਿ ਕੇ ਕਵਿਤਾ ਉੱਥੋਂ ਚਲੀ ਜਾਂਦੀ ਹੈ। ਤਾਂ ਅਗਲੇ ਦਿਨ ਰਤਨ ਕਵਿਤਾ ਦੇ ਆਫਿਸ 'ਚ ਜਾਂਦਾ ਹੈ ਤੇ ਜਾ ਕੇ ਕਵਿਤਾ ਕੋਲ ਬਹਿ ਜਾਂਦਾ ਹੈ। ਤਾਂ ਫਿਰ ਕਵਿਤਾ ਉਸ ਦਾ ਹਾਲ ਚਾਲ ਪੁੱਛਦੀ ਹੈ। ਤਾਂ ਫਿਰ ਰਤਨ ਪੁੱਛਦਾ ਹੈ ਕਿ ਤੁਸੀਂ ਜ਼ਿਲ੍ਹਾ ਕਲੈਕਟਰ ਕਿਵੇਂ ਬਣ ਗਏ? ਤਾਂ ਫਿਰ ਕਵਿਤਾ ਉਸ ਨੂੰ ਸਾਰੀ ਕਹਾਣੀ ਸੁਣਾਉਂਦੀ ਹੈ ਤੇ ਨਾਲੇ ਰਤਨ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈ ਕਿ ਤੇਰੇ ਕਰਕੇ ਹੀ ਮੈਂ ਜ਼ਿਲ੍ਹਾ ਕਲੈਕਟਰ ਬਣੀ, ਨਹੀਂ ਤਾਂ ਮੈਂ ਇੱਥੋਂ ਤੱਕ ਨਹੀਂ ਪਹੁੰਚ ਸਕਦੀ ਸੀ। ਤੇਰਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਤੇਰੇ ਪ੍ਰਤੀ ਮੇਰੇ ਦਿਲ 'ਚ ਕੋਈ ਮੇਲ ਨਹੀਂ ਹੈ। ਜੇ ਤੂੰ ਇਸ ਤਰ੍ਹਾਂ ਨਾ ਕਰਦਾ ਤਾਂ ਮੈਂ ਕਦੇ ਜ਼ਿਲ੍ਹਾ ਕਲੈਕਟਰ ਨਹੀਂ ਬਣ ਸਕਦੀ ਸੀ। ਐਸੇ ਤਰ੍ਹਾਂ ਫਿਰ ਉਹ ਰਤਨ ਨੂੰ ਪੁੱਛਦੀ ਹੈ ਕਿ ਤੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ, ਤੁਸੀਂ ਦੂਜਾ ਵਿਆਹ ਕਰਵਾਇਆ ਜਾਂ ਨਹੀਂ? ਤਾਂ ਫਿਰ ਰਤਨ ਅੱਗੋਂ ਕਹਿੰਦਾ ਹੈ ਕਿ ਮੈਂ ਦੂਜਾ ਵਿਆਹ ਕਰਵਾ ਲਿਆ ਸੀ, ਪਰ ਉਹ ਵਿਆਹ ਕਰਵਾ ਕੇ ਮੈਂ ਬਹੁਤ ਜ਼ਿਆਦਾ ਪਛਤਾ ਰਿਹਾ। ਮੈਂ ਤੈਨੂੰ ਤਲਾਕ ਦੇ ਕੇ ਬਹੁਤ ਜ਼ਿਆਦਾ ਪਛਤਾ ਰਿਹਾ, ਕਿਉਂਕਿ ਜਿਹੜੀ ਮੇਰੀ ਦੂਜੀ ਘਰ ਵਾਲੀ ਹੈ ਉਹ ਬਹੁਤ ਜ਼ਿਆਦਾ ਪੜ੍ਹੀ ਲਿਖੀ ਹੈ ਤੇ ਉਹ ਮੇਰੇ ਮਾਪਿਓ ਦੀ ਸੇਵਾ ਨਹੀਂ ਕਰਦੀ ਤੇ ਨਾ ਹੀ ਮੇਰਾ ਕਹਿਣਾ ਮੰਨਦੀ, ਮੈਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਹੁਣ ਮੇਰੇ ਦਿਨ ਬਹੁਤ ਔਖੇ ਲੰਘ ਰਹੇ ਨੇ। ਤਾਂ ਫਿਰ ਕਵਿਤਾ ਕਹਿੰਦੀ ਹੈ ਕਿ ਇਹ ਤਾਂ ਚਲੋ ਰੱਬ ਦੀ ਮਰਜ਼ੀ ਹੈ, ਉਹ ਹੀ ਕਰਦਾ ਜੋ ਕਰਦਾ ਹੈ। ਐਸੇ ਤਰ੍ਹਾਂ ਦੋਨੇ ਆਪੋ ਆਪਦੇ ਘਰੇ ਆ ਗਏ ਸੀ। ਤਾਂ ਫਿਰ ਕਵਿਤਾ ਆਪਦੇ ਬਾਪੂ ਨੂੰ ਫੋਨ ਕਰਕੇ ਦੱਸਦੀ ਹੈ ਕਿ ਅੱਜ ਮੇਰਾ ਤਲਾਕਸ਼ੁਦਾ ਪਤੀ ਰਤਨ ਮੈਨੂੰ ਮਿਲਣ ਆਇਆ ਸੀ। ਤਾਂ ਫਿਰ ਉਸਦਾ ਬਾਪੂ ਪੁੱਛਦਾ ਹੈ ਕਿ ਕੀ ਕਹਿੰਦਾ ਸੀ? ਤਾਂ ਫਿਰ ਉਹ ਸਾਰੀ ਗੱਲ ਆਪਦੇ ਬਾਪੂ ਨੂੰ ਦੱਸ ਦਿੰਦੀ ਹੈ। ਐਸੇ ਤਰ੍ਹਾਂ ਕਵਿਤਾ ਆਪਦੀ ਡਿਊਟੀ ਵਧੀਆ ਤਰੀਕੇ ਨਾਲ ਕਰਦੀ ਰਹਿੰਦੀ ਹੈ। ਤਾਂ ਇੱਕ ਦਿਨ ਉਸਦੇ ਬਾਪੂ ਦਾ ਉਸ ਕੋਲੇ ਫੋਨ ਆਉਂਦਾ ਹੈ ਤੇ ਫੋਨ ਤੇ ਕਹਿੰਦਾ ਹੈ ਕਿ ਪੁੱਤ, ਤੇਰੇ ਵਾਸਤੇ ਇੱਕ ਰਿਸ਼ਤਾ ਹੈ। ਤਾਂ ਕਵਿਤਾ ਅੱਗੋਂ ਨਾ ਕਰ ਦਿੰਦੀ ਹੈ ਤੇ ਕਹਿ ਦਿੰਦੀ ਹੈ ਕਿ ਬਾਪੂ, ਮੈਂ ਹੁਣ ਵਿਆਹ ਨਹੀਂ ਕਰਵਾਉਣਾ, ਜ਼ਿੰਦਗੀ 'ਚ ਇੱਕੋ ਹੀ ਵਿਆਹ ਹੁੰਦਾ ਹੈ, ਮੈਂ ਵੈਸੇ ਉਹ ਕਰਵਾ ਲਿਆ, ਹੁਣ ਮੇਰਾ ਵਿਆਹ ਕਰਵਾਉਣ ਨੂੰ ਜੀ ਨਹੀਂ ਕਰਦਾ। ਤਾਂ ਫਿਰ ਅੱਗੋਂ ਉਸਦਾ ਬਾਪੂ ਕਹਿੰਦਾ ਹੈ ਕਿ ਜਿਹੜਾ ਮੁੰਡਾ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਇਆ ਉਹ ਕੋਈ ਹੋਰ ਨਹੀਂ, ਉਹ ਰਤਨ ਹੀ ਹੈ। ਤਾਂ ਫਿਰ ਉਹ ਆਪਦੇ ਬਾਪੂ ਨੂੰ ਪੁੱਛਦੀ ਹੈ ਕਿ ਇਹ ਤੁਸੀਂ ਕੀ ਕਹਿ ਰਹੇ ਹੋ? ਰਤਨ ਨੇ ਤਾਂ ਵਿਆਹ ਕਰਵਾ ਲਿਆ ਹੈ, ਉਸਨੇ ਤਾਂ ਇੱਕ ਪੜ੍ਹੀ ਲਿਖੀ ਕੁੜੀ ਨਾਲ ਵਿਆਹ ਕਰਵਾਇਆ ਸੀ, ਉਸਨੇ ਮੈਨੂੰ ਆਪ ਦੱਸਿਆ ਸੀ। ਤਾਂ ਫਿਰ ਉਸਦਾ ਬਾਪੂ ਕਹਿੰਦਾ ਹੈ ਕਿ ਉਹ ਤੈਨੂੰ ਝੂਠ ਬੋਲ ਰਿਹਾ ਸੀ। ਤਾਂ ਫਿਰ ਕਵਿਤਾ ਦਾ ਬਾਪੂ ਦੱਸਦਾ ਹੈ ਕਿ ਮੈਨੂੰ ਰਤਨ ਦੇ ਮਾਪਿਓ ਨੇ ਦੱਸਿਆ ਹੈ ਕਿ ਤੇਰੇ ਜਾਣ ਤੋਂ ਬਾਅਦ ਰਤਨ ਬਹੁਤ ਜ਼ਿਆਦਾ ਦੁਖੀ ਰਹਿਣ ਲੱਗਿਆ ਸੀ ਤੇ ਉਦਾਸ ਰਹਿਣ ਲੱਗਿਆ ਸੀ। ਉਸ ਨੂੰ ਤੈਨੂੰ ਤਲਾਕ ਦੇਣ ਦਾ ਬਹੁਤ ਜ਼ਿਆਦਾ ਪਛਤਾਵਾ ਸੀ। ਉਸ ਨੂੰ ਉਸਦੇ ਮਾਪਿਓ ਨੇ ਬਹੁਤ ਜ਼ਿਆਦਾ ਕਿਹਾ ਕਿ ਤੁਸੀਂ ਦੂਜਾ ਵਿਆਹ ਕਰਵਾ ਲਓ, ਪਰ ਰਤਨ ਨਹੀਂ ਮੰਨਦਾ ਸੀ। ਉਸ ਦਾ ਵੀ ਇਹੀ ਮੰਨਣਾ ਸੀ ਕਿ ਜ਼ਿੰਦਗੀ 'ਚ ਵਿਆਹ ਇੱਕ ਵਾਰੀ ਹੁੰਦਾ ਹੈ ਤੇ ਮੈਂ ਉਸੇ ਨਾਲ ਹੀ ਸਾਰ ਲਵਾਂਗਾ। ਐਸੇ ਤਰ੍ਹਾਂ ਰਤਨ ਬਸ ਤੇਰੀਆਂ ਯਾਦਾਂ 'ਚ ਹੀ ਜੀ ਰਿਹਾ ਸੀ। ਉਹ ਵੀ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਉਸ ਦੀ ਇੱਕ ਭੁੱਲ ਕਰਕੇ ਸਾਰਾ ਪਰਿਵਾਰ ਖਿੰਡ ਗਿਆ ਸੀ। ਤੇ ਇੱਧਰ ਕਵਿਤਾ ਵੀ ਚਾਹੁੰਦੀ ਸੀ ਕਿ ਉਸ ਦੀ ਜ਼ਿੰਦਗੀ ਰਤਨ ਨਾਲ ਹੀ ਲੰਘੇ। ਐਸੇ ਤਰ੍ਹਾਂ ਦੋਵੇਂ ਪਰਿਵਾਰ ਮੰਨ ਜਾਂਦੇ ਨੇ ਤੇ ਕਵਿਤਾ ਤੇ ਰਤਨ ਦਾ ਦੁਬਾਰਾ ਤੋਂ ਵਿਆਹ ਹੋ ਜਾਂਦਾ ਹੈ। ਹੁਣ ਬੜੀ ਰਾਜੀ ਖੁਸ਼ੀ ਉਹ ਰਹਿਣ ਲੱਗੇ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ।
ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਈ ਵਾਰੀ ਸਾਡੀਆਂ ਗਲਤੀਆਂ ਕਰਕੇ ਰਿਸ਼ਤੇ ਟੁੱਟ ਜਾਂਦੇ ਨੇ, ਪਰ ਜੇ ਗਲਤੀਆਂ ਨੂੰ ਅਸੀਂ ਜਲਦੀ ਮੰਨ ਲਈਏ ਤਾਂ ਜ਼ਿੰਦਗੀ ਲੰਘਾਣੀ ਸੌਖੀ ਹੋ ਜਾਂਦੀ ਹੈ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਕਵਿਤਾ ਬਾਰੇ ਤੇ ਤੁਹਾਡਾ ਕੀ ਕਹਿਣਾ ਰਤਨ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।